ਥਾਣੇ ਦੇ ਪਿੱਛੇ ਇੱਕ ਲੜਕੀ ਨੇ ਪਿੱਛੋਂ ਨਹਿਰ 'ਚ ਰੋੜਦੀ ਹੋਈ ਆ ਰਹੀ ਸੀ, ਚੀਕਾਂ ਮਾਰ ਰਹੀ ਸੀਗੀ। ਪਬਲਿਕ ਦੀ ਮਦਦ ਨਾਲ ਤੇ ਗੋਤਾਖੋਰਾਂ ਦੀ ਮਦਦ ਨਾਲ ਉਹਨੂੰ ਲੜਕੀ ਨੂੰ ਬਾਹਰ ਕੱਢਿਆ ਗਿਆ। 16 ਤੋਂ 17 ਸਾਲ ਏਜ ਹੈ ਉਹਦੀ ਲੜਕੀ ਦੀ।
ਸਕੂਲ 'ਚ ਪੜ੍ਹਦੀ ਹੈ?
ਹਾਂ, ਕਿਤੇ ਪੜ੍ਹਦੀ ਹੈ ਤੇ ਪਰਿਵਾਰ ਜਿਹੜਾ ਹੈਗਾ, ਫਾਦਰ ਜਿਹੜਾ ਇਹਦਾ ਕਿਤੇ ਕੰਮ ਕਰਦਾ, ਪ੍ਰਾਈਵੇਟ ਦਿਹਾੜੀ ਦੱਪਾ ਕਰਦਾ। ਔਰ ਬਾਈਕ ਦੇ ਉੱਪਰ ਇਹ ਲੜਕੀ ਆਈ ਸੀ, ਮੋਟਰਸਾਈਕਲ ਸਪਲੈਂਡਰ ਸੀਗਾ, ਉਹਦੇ ਉੱਪਰ ਆਈ ਸੀਗੀ ਉਹ ਲੜਕੀ। ਪਰ ਕਈ ਕਠਿਨਾਈਆਂ ਦੇ ਉਹਨੂੰ ਬਾਹਰ ਕੱਢਿਆ ਗਿਆ ਤੇ ਉਸ ਨੂੰ ਰਜਿੰਦਰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ।
ਪੁਲਿਸ
ਮੇਰਾ ਨਾਮ ਹੈ ਜੀ Shankar Bhardwaj, Bhole Shankar diver club team ਗੋਤਾਖੋਰ ਪਟਿਆਲਾ ਪੰਜਾਬ, ਜੋ ਵੱਖ-ਵੱਖ ਨਹਿਰਾਂ ਤੇ ਪੰਜਾਬ 'ਚ ਕੰਮ ਕਰਦੇ ਹੈ। ਅੱਜ ਪਸਿਆਣਾ ਥਾਣਾ ਪਸਿਆਣਾ ਤੇ ਉਹਦੇ ਥਾਣੇ ਦੇ ਪਿੱਛੇ ਇੱਕ ਲੜਕੀ ਨੇ ਪਿੱਛੋਂ ਨਹਿਰ 'ਚ ਰੋੜਦੀ ਹੋਈ ਆ ਰਹੀ ਸੀ, ਚੀਕਾਂ ਮਾਰ ਰਹੀ ਸੀਗੀ। ਸੋ ਉੱਥੇ ਲੋਕ ਖੜ੍ਹੇ ਸੀਗੇ ਜਿਹੜੇ ਆਪਣੀ ਜ਼ਮੀਨਾਂ ਜਮੂਨਾਂ ਉੱਥੇ ਦੇਖਦੇ ਨੇ, ਕਿਉਂਕਿ ਨਹਿਰ ਦੇ ਕੰਢੇ ਜ਼ਮੀਨ ਹੈ ਕਿਸਾਨਾਂ ਦੀ। ਤਾਂ ਇੱਕ ਵਿਅਕਤੀ ਨੇ ਪੱਗ ਫੜਾਈ ਤੇ ਦੂਜੇ ਗੋਤਾਖੋਰਾਂ ਨੇ ਜੰਪ ਕੀਤੀ। ਪਬਲਿਕ ਦੀ ਮਦਦ ਨਾਲ ਤੇ ਗੋਤਾਖੋਰਾਂ ਦੀ ਮਦਦ ਨਾਲ ਉਹਨੂੰ ਲੜਕੀ ਨੂੰ ਬਾਹਰ ਕੱਢਿਆ ਗਿਆ। ਬਾਹਰ ਕੱਢਣ ਤੋਂ ਬਾਅਦ ਅਸੀਂ ਨਿੱਜੀ ਆਪਣੇ ਵਾਹਨ 'ਤੇ ਇੱਥੇ ਪਟਿਆਲਾ ਸਿਵਲ ਹਸਪੀਟਲ ਰਜਿੰਦਰਾ ਜੋ ਹੈਗਾ ਉੱਥੇ ਲੈ ਕੇ ਆਏ ਹਾਂ। ਉੱਥੇ ਅਸੀਂ ਆਪਣੇ ਵੱਲੋਂ ਦਾਖਲ ਕਰਾਇਆ। ਜਿਹਦਾ ਇਹਦੇ ਇੱਕ ਨੰਬਰ ਕੁੜੀ ਨੇ ਮੈਂ ਹਾਲਾਤ ਦੇ ਵਿੱਚ ਦਿੱਤੇ, ਉਹ ਉਹਦੀ ਮਾਂ ਦਾ ਨੰਬਰ ਸੀਗਾ, ਜਿਹਨੇ ਦੱਸਿਆ ਵੀ ਮੈਂ ਲੜਕੀ ਜਿਹੜੀ ਹੈ ਦਿਲਪ੍ਰੀਤ ਨਾਮ ਹੈ ਲੜਕੀ ਦਾ, ਅਤੇ ਇਹ ਜਿਹੜੀ ਲੜਕੀ ਹੈ ਕਿਤੇ ਸਕੂਲ 'ਚ ਪੜ੍ਹਦੀ ਹੈ।
ਕਿੰਨੀ ਕੁ ਉਮਰ ਹੈ ਇਹ ਦਿਲਪ੍ਰੀਤ ਦੀ ਜਿਹੜੀ ਕੁੜੀ ਨੇ ਛਾਲ ਮਾਰੀ ਹੈ?
ਇਹ ਇਹਦੀ ਲੜਕੀ ਦੀ ਉਮਰ ਦੱਸਣ ਦੇ ਬਾਅਦ 16 ਤੋਂ 17 ਸਾਲ ਏਜ ਹੈ ਉਹਦੀ ਲੜਕੀ ਦੀ।
ਸਕੂਲ 'ਚ ਪੜ੍ਹਦੀ ਹੈ?
ਹਾਂ, ਕਿਤੇ ਪੜ੍ਹਦੀ ਹੈ ਤੇ ਪਰਿਵਾਰ ਜਿਹੜਾ ਹੈਗਾ, ਫਾਦਰ ਜਿਹੜਾ ਇਹਦਾ ਕਿਤੇ ਕੰਮ ਕਰਦਾ, ਪ੍ਰਾਈਵੇਟ ਦਿਹਾੜੀ ਦੱਪਾ ਕਰਦਾ, ਤੇ ਜਿਹੜੀ ਮਾਂ ਹੈਗੀ ਆ ਉਹ ਪਿੰਡ ਦੇ ਵਿੱਚ ਕਿਤੇ ਆਪਣਾ ਕੋਈ ਪ੍ਰਾਈਵੇਟ ਕੰਮ ਕਰਦੀ ਕਿਸੇ ਦੇ ਘਰਾਂ ਦੇ ਵਿੱਚ।
ਸ਼ੰਕਰ ਜੀ, ਕੁੜੀ ਭਾਖੜਾ ਤੇ ਕਿਸ ਤਰ੍ਹਾਂ ਪਹੁੰਚੀ, ਇਸ ਦਾ ਦੱਸਿਆ ਪਰਿਵਾਰ ਨੇ? ਕੋਈ ਉੱਥੇ ਵਾਹਨ ਵੂਹਨ ਮਿਲਿਆ ਹੋਵੇ ਵੀ ਕਿਸ ਤਰ੍ਹਾਂ ਪਹੁੰਚੀ ਹੈ?
ਨਹੀਂ, ਜਿਹੜਾ ਪਰਿਵਾਰ ਸੀ ਮਾਂ ਨਾਲ ਗੱਲ ਹੋਈ ਤਾਂ ਬਰਸਟ ਪਿੰਡ ਸੀਗਾ ਔਰ ਬਾਈਕ ਦੇ ਉੱਪਰ ਇਹ ਲੜਕੀ ਆਈ ਸੀ, ਮੋਟਰਸਾਈਕਲ ਸਪਲੈਂਡਰ ਸੀਗਾ, ਉਹਦੇ ਉੱਪਰ ਆਈ ਸੀਗੀ ਉਹ ਲੜਕੀ, ਤੇ ਉਹ ਬਾਈਕ ਉੱਥੇ ਹੀ ਖੜ੍ਹਾ, ਨਹਿਰ 'ਤੇ ਹੀ ਖੜ੍ਹਾ ਹੈਗਾ, ਤੇ ਉਹ ਇੱਥੇ ਪਹੁੰਚੀ ਹੈ ਤੇ ਇਹ ਨਹੀਂ ਪਤਾ ਲੱਗਾ ਵੀ ਕਿਸ ਕਾਰਨਾਂ ਕਰਕੇ ਛਾਲ ਮਾਰੀ, ਕੀ ਗੱਲ ਹੈ। ਪਰ ਪਰਿਵਾਰ ਆਪਣੇ ਬੱਚਿਆਂ ਨੂੰ ਲਾਇਕ ਬਣਾਉਣਾ ਚਾਹੁੰਦਾ, ਹੋ ਸਕਦਾ ਕੁਛ ਪ੍ਰੋਬਲਮ ਘਰ ਦੀ ਹੋ ਸਕਦੀ ਹੈ, ਪਰ ਦੇਖੋ ਉਹ ਪ੍ਰਾਈਵੇਟ ਕੰਮ ਕਰਦੇ ਨੇ ਆਪਣਾ ਔਰ ਕਿਤੇ ਨਾ ਕਿਤੇ ਲੜਕੀ ਦਾ ਜੀਵਨ ਬਿਹਤਰ ਬਣਾਉਣਾ ਚਾਹੁੰਦੇ ਆ।
ਬਾਹਰ ਕਿਸ ਤਰ੍ਹਾਂ ਕੱਢਿਆ, ਕਿੰਨੇ ਕੁ ਮੁਸ਼ਕਿਲ ਹੋਈ?
ਮੁਸ਼ਕਿਲ ਇਹ ਵੀ ਉੱਥੇ ਲੋਕ ਖੜ੍ਹੇ ਸੀਗੇ, ਕਿਉਂਕਿ ਦੇਖੋ ਇੱਕਦਮ ਜਦੋਂ ਕੋਈ ਛਾਲ ਮਾਰਦਾ ਹਫੜਾ ਦਫੜੀ ਮੱਚ ਜਾਂਦੀ ਹੈ, ਤੇ ਲੋਕ ਖੜ੍ਹੇ ਸੀ। ਇੱਕ ਵਿਅਕਤੀ ਨੇ ਆਪਣੀ ਪੱਗ ਸਿੱਟੀ, ਦੂਜਾ ਗੋਤਾਖੋਰ ਨੇ ਜੰਪ ਕੀਤੀ, ਕਿਉਂਕਿ ਇੱਕਦਮ ਮਾਹੌਲ ਚੇਂਜ ਹੋ ਗਿਆ। ਜਦੋਂ ਇੱਕ ਲੜਕੀ ਨੂੰ ਦੇਖਿਆ ਗਿਆ ਚੀਕਾਂ ਮਾਰ ਰਹੀ, ਤਾਂ ਉਸ ਵੇਲੇ ਕੁਛ ਨਹੀਂ ਸੁੱਝਿਆ, ਪਰ ਕਈ ਕਠਿਨਾਈਆਂ ਦੇ ਉਹਨੂੰ ਬਾਹਰ ਕੱਢਿਆ ਗਿਆ ਤੇ ਉਸ ਨੂੰ ਰਜਿੰਦਰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ।
ਪੁਲਿਸ ਪ੍ਰਸ਼ਾਸਨ ਨੂੰ ਕੋਈ ਸੂਚਿਤ ਕੀਤਾ ਹੈ ਕਿਹੜੇ ਥਾਣੇ 'ਚ?
ਜੀ, SHO ਸਾਹਿਬ ਪਸਿਆਣਾ ਨੂੰ ਅਸੀਂ ਇਤਲਾਹ ਕਰੀ ਹੈ ਵੀ ਅਸੀਂ ਆਪਣੇ ਇਹਨੂੰ ਲੜਕੀ ਸੀਰੀਅਸ ਹੈ, ਹਸਪੀਟਲ ਲੈ ਕੇ ਜਾ ਰਹੇ ਹਾਂ। ਉਹ ਕਹਿੰਦੇ ਵੀ ਤੁਸੀਂ ਦਾਖਲ ਕਰਾਓ, ਜੇ ਕੋਈ ਗੱਲ ਹੋਏਗੀ ਅਸੀਂ ਉਹਨਾਂ ਪਰ ਤਾਲੁਕਾਤ ਕਰ ਲਾਂਗੇ ਪਰਿਵਾਰ ਨਾਲ।
ਸ਼ੰਕਰ ਜੀ, ਨਾਬਾਲਿਗ ਬੱਚੀ ਹੈ ਨਾ, ਐਡਾ ਵੱਡਾ ਸਟੈਪ ਚੁੱਕਣਾ ਮੋਟਰਸਾਈਕਲ ਦੇ ਉੱਪਰ ਆ ਕੇ, ਤੁਸੀਂ ਪਰਿਵਾਰ ਨਾਲ ਰਾਬਤਾ ਕੀਤਾ ਹੈ ਕਿ ਭਈ ਵਜ੍ਹਾ ਕੀ ਰਹੀ ਇਸ ਦੇ ਪਿੱਛੇ, ਕੀ ਘਰ ਦੇ ਵਿੱਚ ਇਹੋ ਜਿਹੀ ਕਿਹੜੀ ਮੁਸ਼ਕਿਲ ਸੀਗੀ ਜਾਂ ਕਿਹੜੀ ਸਮੱਸਿਆ ਸੀਗੀ ਜਿਸ ਕਰਕੇ ਕੁੜੀ ਨੇ ਐਡਾ ਵੱਡਾ ਸਟੈਪ ਚੁੱਕ ਲਿਆ?
ਨਹੀਂ, ਉਹ ਦੇਖੋ ਪਰਿਵਾਰਿਕ ਮੈਟਰ ਹੈ, ਕੀ ਪਤਾ ਅੱਜ ਕੱਲ੍ਹ ਦੇ ਬੱਚੇ ਕੋਈ ਗੱਲ ਸੁਣਦੇ ਨਹੀਂ ਹੈ, ਕਿਉਂਕਿ ਆਪਾਂ ਘਰਾਂ ਚੋਂ ਗਰੀਬ ਹੁੰਦੇ ਹਾਂ, ਜਦੋਂ ਘਰ ਤੋਂ ਆਪਾਂ ਨਿਕਲ ਕੇ ਜਾਂਦੇ ਹਾਂ ਤਾਂ ਮਾਹੌਲ ਬਾਹਰ ਦਾ ਅਮੀਰੀ ਵਾਲਾ ਹੁੰਦਾ ਹੈਗਾ। ਰੀਸਾਂ ਜਿਹੜੀਆਂ ਹੁੰਦੀਆਂ ਇੱਕ ਦੂਜੇ ਦੀਆਂ, ਉਹ ਰੀਸਾਂ ਨਹੀਂ ਕਈ ਵੀ ਪਰਿਵਾਰ ਪੂਰੀ ਕਰ ਪਾਉਂਦਾ ਅਤੇ ਬੱਚੇ ਉਹ ਜਿੱਦ ਕਰਕੇ, ਸ਼ਾਇਦ ਕੋਈ ਆਪਣੀ ਜਿੱਦ ਹੋਵੇ ਜਾਂ ਕੁਛ ਵੀ ਮਾਮਲਾ ਹੋ ਸਕਦਾ, ਉਸ ਕਰਕੇ ਵੀ ਇਹਨੇ ਭਾਖੜਾ ਨਹਿਰ 'ਚ, ਕਿਉਂਕਿ ਦੇਖੋ ਜਿੱਥੇ ਇਹਨੇ ਜੰਪ ਕਰਿਆ ਉੱਥੇ ਗੇਟ ਨੇ ਔਰ ਉੱਥੇ ਗੋਤਾਖੋਰ ਬੜੀ ਮੁਸ਼ਕਿਲ ਨਾਲ ਵੜਦਾ, ਔਰ ਅਗਰ ਥੋੜ੍ਹੀ ਜਿਹੀ ਅੱਗੇ ਆ ਜਾਂਦੀ ਤਾਂ ਸ਼ਾਇਦ ਇਸ ਕੁੜੀ ਦੀ ਅੱਜ ਮ੍ਰਿਤੂ ਹੋਣੀ ਸੀ।
ਇਹ ਬਾਈਕ ਕਿਸ ਦਾ ਸੀਗਾ? ਇਹ ਬੱਚੀ ਦਾ ਸੀਗਾ ਜਾਂ ਇਹਦੇ ਫਾਦਰ ਦਾ ਸੀਗਾ?
ਇਹ ਨਹੀਂ ਪਤਾ, ਬਾਈਕ ਤਾਂ ਇਹਦੇ ਕਿਸੇ ਦੇ ਜਾਂ ਫਾਦਰ ਦਾ ਹੋਏਗਾ ਜਾਂ ਬੱਚੀ ਦਾ ਹੋਏਗਾ, ਮਤਲਬ ਫੈਮਿਲੀ ਦਾ ਹੀ ਹੋਏਗਾ। ਬਾਈਕ ਉੱਥੇ ਹੀ ਖੜਾ ਮੌਕੇ ਤੇ ਜਿੱਥੇ ਸਪਲੈਂਡਰ ਹੈਗਾ ਜੀ।
ਸਪਲੈਂਡਰ ਸੀਗਾ?